ਚੇਅਰਮੈਨ punjab ਮੰਡੀ ਬੋਰਡ ਸਰਦਾਰ ਹਰਚੰਦ ਸਿੰਘ ਬਰਸਟ ਨੇ ਦਾਣਾ ਮੰਡੀ ਬੰਗਾ ਵਿਖੇ ਇੱਕ ਪਾਰਕਿੰਗ ਸੜਕ ਦਾ ਉਦਘਾਟਨ ਕੀਤਾ। ਇਸ ਉਪਰੰਤ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ 73 ਸੜਕਾਂ ਨੇ ਜੋ 9 ਸਾਲਾਂ ਤੋਂ ਰਿਪੇਅਰ ਦੀ ਉਡੀਕ ਵਿੱਚ ਸਨ, ਇਹਨਾਂ ਦੀ ਰਿਪੇਅਰ 22 ਕਰੋੜ 50 ਲੱਖ ਰੁਪਏ ਦੀ ਲਾਗਤ ਨਾਲ ਕੁਝ ਹੀ ਦਿਨਾਂ ਵਿੱਚ ਸ਼ੁਰੂ ਕਰ ਦਿੱਤੀ ਜਾਵੇਗੀ ਅਤੇ ਬੰਗਾ ਦਾਣਾ ਮੰਡੀ ਵਿੱਚ ਜਲਦ ਹੀ ਕਿਸਾਨਾਂ ਤੇ ਆੜ੍ਹਤੀਆਂ ਦੀ ਸਹੂਲਤ ਲਈ ATM ਲਗਵਾ ਦਿੱਤੇ ਜਾਣਗੇ। ਉਹਨਾਂ ਸਾਰਿਆਂ ਨੂੰ ਵੱਧ ਤੋਂ ਵੱਧ ਰੁੱਖ ਲਗਾਉਣ ਦੀ ਵੀ ਅਪੀਲ ਕੀਤੀ ਤਾਂ ਜੋ ਵੱਧ ਰਹੇ ਤਾਪਮਾਨ ਨੂੰ ਘੱਟ ਕੀਤਾ ਜਾ ਸਕੇ।
ਅੱਜ ਤੁਸੀਂ ਬੰਗਾ ਦੇ ਵਿੱਚ ਆਏ ਹੋ ਸਪੈਸ਼ਲ।
ਬੰਗਾ ਦੇ ਵਿੱਚ ਵੈਸੇ ਤਾਂ ਅਸੀਂ ਪੂਰੇ punjab 'ਚ ਘੁੰਮ ਰਹੇ ਹਾਂ, ਪੂਰੇ punjab ਦੇ ਮੰਡੀਆਂ 'ਚ ਅਸੀਂ ਬੂਟੇ ਲਗਵਾ ਰਹੇ ਹਾਂ। ਪਿਛਲੇ ਸਾਲ ਅਸੀਂ 33,445 ਬੂਟੇ ਲਾਏ ਸੀ। ਐਤਕੀ ਅਸੀਂ ਤਕਰੀਬਨ 40,000 ਤੋਂ ਉੱਪਰ ਲਾ ਚੁੱਕੇ ਹਾਂ। 50,000 ਦਾ ਟੀਚਾ ਪਾਰ ਕਰਾਂਗੇ, ਕਿਉਂਕਿ ਮੈਂ ਸਮਝਦਾ ਜਿਸ ਤਰ੍ਹਾਂ ਹੀਟ ਵੇਵਸ ਐਤਕੀ ਚੱਲੀ ਹੈ, ਗਰਮ ਹਵਾਵਾਂ ਚੱਲੀਆਂ ਨੇ, ਸਾਡੇ ਜਿਹੜੇ ਦਰਖਤਾਂ ਦੇ ਪੱਤੇ ਝੁਲਸੇ ਗਏ, ਛੋਟੇ ਦਰਖਤ ਸੁੱਕ ਗਏ ਉਸ ਹੀਟ ਵੇਵ ਦੀ ਵਜ੍ਹਾ ਕਾਰਨ। ਔਰ ਇਹ ਸਾਡੇ ਵਾਸਤੇ ਬਹੁਤ ਵੱਡੀ ਚੇਤਾਵਨੀ ਹੈ। ਜੇ ਵਾਤਾਵਰਨ ਨੂੰ ਆਪਾਂ ਨਾ ਸੰਭਾਲਿਆ, ਆਉਣ ਵਾਲੇ ਸਮੇਂ 'ਚ ਹੀਟ ਵੇਵ ਹੋਰ ਵੀ ਜ਼ਿਆਦਾ ਟੈਂਪਰੇਚਰ ਵੱਧ ਸਕਦਾ ਹੈ। ਜੇ 55 ਤੋਂ 60 ਡਿਗਰੀ ਟੈਂਪਰੇਚਰ ਹੋ ਜਾਂਦਾ ਹੈ ਤਾਂ ਪੂਰੀ ਕਾਇਨਾਤ ਦੇ ਵਿੱਚੋਂ ਜੀਵਨ ਖਤਮ ਹੋ ਜਾਊਗਾ। ਸਾਰੀ ਇਨਸਾਨੀਅਤ, ਸਾਰੇ ਜੀਵ ਜੰਤੂ, ਸਾਰੇ ਪਸ਼ੂ ਪੰਛੀ, ਬੂਟੇ, ਸਾਰਾ ਕੁਝ ਝੁਲਸਿਆ ਜਾਣਾ। ਔਰ ਉਹਦਾ ਇੱਕ ਹੋਰ ਵੱਡਾ ਨੁਕਸਾਨ ਇਹ ਹੋਣਾ ਕਿ ਸਾਡੇ ਸਾਰੇ ਗਲੇਸ਼ੀਅਰ ਪਿਘਲ ਜਾਣੇ ਨੇ, ਜਿਹਦੇ ਨਾਲ ਸਮੁੰਦਰ ਦਾ ਜਲ ਸਤਰ ਵੀ ਉੱਚਾ ਹੋ ਜਾਣਾ ਔਰ ਉਹਦੇ ਨਾਲ ਸਾਰਾ ਧਰਤੀ ਦਾ ਬੈਲੈਂਸ ਵਿਗੜ ਜਾਣਾ, ਸਿਸਟਮ ਸਾਰਾ ਖਤਮ ਹੋ ਜਾਣਾ। ਇਸ ਲਈ ਜੀਵਨ ਨੂੰ ਬਚਾਉਣ ਵਾਸਤੇ, ਮਨੁੱਖਤਾ ਨੂੰ ਬਚਾਉਣ ਵਾਸਤੇ, ਧਰਤੀ ਨੂੰ ਬਚਾਉਣ ਵਾਸਤੇ ਬੂਟੇ ਲਾਉਣਾ ਬਹੁਤ ਜ਼ਰੂਰੀ ਹੈ। ਮੈਂ ਸਾਰੇ ਸੱਜਣਾਂ ਨੂੰ, ਜਿੰਨੇ ਵੀ ਤੁਸੀਂ ਇੱਥੇ ਆਏ ਹੋ, ਬੇਨਤੀ ਕਰਦਾ ਕਿ ਘੱਟੋ ਘੱਟ 5-5 ਬੂਟੇ ਆਪਾਂ ਜ਼ਰੂਰ ਲਾਈਏ। ਅੱਜ ਪੂਰੀ ਦੁਨੀਆ 'ਚ 500 ਕਰੋੜ ਤੋਂ ਵੱਧ ਦਰਖਤ ਲਾਉਣ ਦੀ ਲੋੜ ਹੈ, ਤਾਂ ਸਾਡਾ ਵਾਤਾਵਰਨ ਸੰਤੁਲਨ ਦੇ ਵਿੱਚ ਆਊਗਾ, ਕਿਉਂਕਿ ਦਰਖਤ ਪੱਟੇ ਬਹੁਤ ਜਾ ਰਹੇ ਨੇ, ਲੱਗ ਘੱਟ ਰਹੇ ਨੇ, ਜਿਹੜੇ ਲੱਗ ਵੀ ਰਹੇ ਨੇ ਉਹਨਾਂ ਦੀ ਸੰਭਾਲ ਨਹੀਂ ਹੋ ਰਹੀ। ਇਸ ਲਈ ਮੈਂ ਬੇਨਤੀ ਕਰਦਾ, ਜਿਹੜੇ ਦਰਖਤ ਆਪਾਂ ਲਾਉਣੇ ਨੇ, ਚਾਹੇ 400 ਲਾਓ, 200 ਲਾਓ, ਉਹਨਾਂ ਦੀ ਸੰਭਾਲ ਵੀ ਨਾਲ ਕਰੀਏ ਤਾਂ ਕਿ 2 ਸਾਲ ਤੱਕ ਉਹ ਵੱਡੇ ਹੋ ਜਾਣ, ਉਸ ਤੋਂ ਬਾਅਦ ਆਪਣੇ ਆਪ ਪੈਦਾ ਹੋ ਜਾਂਦੇ ਨੇ। ਤੁਸੀਂ ਦੇਖਿਆ ਪਿਛਲੇ ਸਮੇਂ 'ਚ ਕਰੋਨਾ ਦੇ ਦੌਰਾਨ ਕਿਸ ਤਰ੍ਹਾਂ ਆਪਾਂ ਆਕਸੀਜਨ ਦੇ ਸਿਲੰਡਰ ਚੱਕੀ ਫਿਰਦੇ ਸੀ। ਜਿਹੜੇ ਦਰਖਤ ਆਪਾਂ ਲਾ ਦੇਣੇ ਆ, ਉਹ ਸਦਾ ਵਾਸਤੇ ਸਾਨੂੰ ਆਉਣ ਵਾਲੇ 25-30 ਸਾਲ ਆਕਸੀਜਨ ਮੁਫਤ 'ਚ ਦਿੰਦੇ ਨੇ। ਇਸ ਲਈ ਸਮੇਂ ਦੀ ਨਜ਼ਾਕਤ ਨੂੰ ਸਮਝਦੇ ਹੋਏ ਮੈਂ ਸਾਰਿਆਂ ਨੂੰ ਫੇਰ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਦਰਖਤ ਲਾਈਏ ਔਰ ਧਰਤੀ ਨੂੰ ਹਰਾ ਭਰਾ ਬਣਾਈਏ। ਔਰ punjab ਸਰਕਾਰ ਵੱਲੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਵੀ ਪੂਰੇ punjab 'ਚ ਮੁਹਿੰਮ ਚਲਾਈ ਹੋਈ ਹੈ, ਸਾਰੇ ਮਹਿਕਮੇ ਲਾ ਰਹੇ ਨੇ, ਅਸੀਂ ਮੰਡੀ ਬੋਰਡ ਵੱਲੋਂ ਵੀ ਲਾ ਰਹੇ ਹਾਂ। ਔਰ ਅੱਜ ਇੱਕ ਪਾਰਕਿੰਗ ਏਰੀਏ ਦਾ ਬਣਾਇਆ ਗਿਆ ਇੱਥੇ, ਉਹਦਾ ਉਦਘਾਟਨ ਵੀ ਕੀਤਾ। ਇਸ ਤੋਂ ਪਹਿਲਾਂ ਅਸੀਂ 2 ATM ਮੰਡੀ ਬੋਰਡ 'ਚ ਲਗਵਾਏ ਨੇ, ਇੱਕ ਮਾਹਿਤਪੁਰ, ਇੱਕ ਜਲੰਧਰ, ਉਹਦਾ ਵੀ ਉਦਘਾਟਨ ਕੀਤਾ ਤਾਂ ਕਿ ਲੋਕਾਂ ਨੂੰ ਸਹੂਲਤ ਹੋ ਸਕੇ। ਆਉਣ ਵਾਲੇ ਸਮੇਂ 'ਚ ਇਸ ਮੰਡੀ 'ਚ ਵੀ ਅਸੀਂ ਕੋਸ਼ਿਸ਼ ਕਰਾਂਗੇ ATM ਲਵਾਵਾਂਗੇ, ਕਿਉਂਕਿ ਉਹਦੇ ਨਾਲ ਇੱਕ ਤਾਂ ਜਿਹੜਾ ਬੈਂਕ ਇੱਥੇ ATM ਲਾਊਗਾ ਸਾਨੂੰ ਕਿਰਾਇਆ ਦਊਗਾ, ਦੂਜਾ ਲੋਕਾਂ ਨੂੰ ਸਹੂਲਤ ਹੋਊਗੀ। ਔਰ ਮੈਂ ਹੋਰ ਖੁਸ਼ੀ ਨਾਲ ਦੱਸਣਾ ਚਾਹੁੰਦਾ ਕਿ ਇਸ ਹਲਕੇ ਦੇ ਵਿੱਚ ਤਕਰੀਬਨ 73 ਸੜਕਾਂ ਸੀਗੀਆਂ ਜਿਨ੍ਹਾਂ ਦੀ ਰਿਪੇਅਰ ਹੋਣ ਵਾਲੀ ਹੈ। ਪਿਛਲੇ 9 ਸਾਲਾਂ ਤੋਂ ਉਹਨਾਂ ਦੀ ਰਿਪੇਅਰ ਨਹੀਂ ਹੋਈ। ਹੁਣ ਅਸੀਂ ਉਹ ਰਿਪੇਅਰ ਕਰਾਉਣ ਜਾ ਰਹੇ ਹਾਂ, ਜਿਹੜੀ ਤਕਰੀਬਨ 143 ਕਿਲੋਮੀਟਰ ਦੀ ਲੈਂਥ ਬਣਦੀ ਹੈ, ਜਿਹਦੇ ਤੇ 22.5 ਕਰੋੜ ਰੁਪਏ ਦਾ ਖਰਚ ਆਉਣਾ। ਉਹ ਸਾਰਾ ਕੁਝ ਕਲੀਅਰ ਹੋ ਗਿਆ। ਆਉਣ ਵਾਲੇ ਕੁਝ ਦਿਨਾਂ ਬਾਅਦ ਸਾਰੇ ਏਰੀਏ ਦੀਆਂ ਸੜਕਾਂ ਅਸੀਂ ਬਣਾਉਣੀਆਂ ਸ਼ੁਰੂ ਕਰ ਦਾਂਗੇ। ਇਹਦੇ ਵਾਸਤੇ ਵੀ ਸਾਰੇ ਹਲਕਾ ਨਿਵਾਸੀਆਂ ਨੂੰ, ਸਾਡੇ ਹਲਕਾ ਇੰਚਾਰਜ ਨੂੰ, ਹਰਜੋਤ ਜੀ ਨੂੰ, ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਮੈਂ ਔਰ ਆਸ ਕਰਦਾ ਮੇਰੀ ਬੇਨਤੀ ਤੁਸੀਂ ਪ੍ਰਵਾਨ ਕਰੋਗੇ। ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਇੱਕ ਇੱਥੇ ਦੇ ਮੌਜੂਦਾ ਜਿਹੜੇ MLA ਆ, ਉਹਨਾਂ ਨੇ ਆਮ ਆਦਮੀ ਪਾਰਟੀ ਦੇ ਵਿੱਚ ਜੁਆਇਨ ਕੀਤਾ, ਉਹ ਕਿਹੋ ਜਿਹਾ ਤੁਸੀਂ ਉਹ ਦੇਖਦੇ ਹੋ?
ਦੇਖੋ, ਇਹ ਪਾਰਟੀ ਦਾ ਫੈਸਲਾ ਹੈ, ਅਸੀਂ welcome ਕਰਦੇ ਹਾਂ। ਜੋ ਵੀ ਸੱਜਣ ਪਾਰਟੀ 'ਚ ਪਾਰਟੀ ਦੀਆਂ ਨੀਤੀਆਂ ਮੁਤਾਬਕ ਆ ਕੇ ਕੰਮ ਕਰਨਾ ਚਾਹੁੰਦਾ, ਲੋਕਾਂ ਦੀ ਸੇਵਾ ਕਰਨੀ ਚਾਹੁੰਦਾ, ਅਸੀਂ ਉਹਦਾ ਸਵਾਗਤ ਕਰਦੇ ਹਾਂ। ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਪਾਰਟੀ ਦੇ ਫੈਸਲੇ ਹੋਣਗੇ, ਸਾਰੀ ਪਾਰਟੀ ਉਹਨਾਂ ਦੇ ਫੁੱਲ ਚਾੜੂਗੀ।
Thank you sir.
ਸ਼ੁਕਰੀਆ ਜੀ।
ਸਮੇਂ ਦੇ ਨਾਲ ਨਾਲ ਲੋਕ ਜਿਹੜਾ ਟੈਕਨੋਲੋਜੀ ਲਿਆਉਂਦੇ ਗਏ ਅਤੇ ਹੁਣ ਜਿਹੜਾ ਸਿਰਫ ਸੀਮੈਂਟ ਦੀਆਂ ਇੱਟਾਂ ਜਿਹੜਾ ਨਾਲ ਆਪਣੇ ਘਰਾਂ ਨੂੰ ਬਣਾਉਣ ਲੱਗੇ। ਲੇਕਿਨ ਰਸੂਲਪੁਰ ਵਿੱਚ ਇੱਕ ਨਵੀਂ ਫੈਕਟਰੀ ਓਪਨ ਕੀਤੀ ਗਈ ਹੈ ਇੱਕ NRI ਵੀਰ ਵੱਲੋਂ। ਉਹਨਾਂ ਨੇ ਜਿਹੜਾ ਆ ਦੁਬਈ ਜਾਂ ਸਾਊਦੀ ਅਰਬ ਜਿਹੜੇ ਆ ਇਹ ਬ੍ਰਿਕਸ ਨਾਲ ਘਰ ਬਣਦੇ ਆ, ਉੱਥੇ ਬਿਲਡਿੰਗ ਬਣਾਈ ਜਾਂਦੀ ਆ, ਉਸੇ ਟੈਕਨੀਕ ਨੂੰ ਨਵਾਂ ਸ਼ਹਿਰ ਦੇ ਰਸੂਲਪੁਰ ਪਿੰਡ ਵਿੱਚ ਉਸ ਟੈਕਨੀਕ ਨੂੰ ਲਿਆਂਦਾ ਗਿਆ ਅਤੇ ਬ੍ਰਿਕਸ ਜਿਹੜੇ ਆ ਇੱਥੇ ਬਲਾਕ ਬਣਾਏ ਜਾਂਦੇ ਆ, ਜਿਹੜੇ ਕਿ ਅੱਜ ਦੀ ਟੈਕਨੋਲੋਜੀ, ਅੱਜ ਦੇ ਵਾਤਾਵਰਣ ਦੇ ਅਨੁਕੂਲ ਜਿਹੜੇ ਆ ਬ੍ਰਿਕਸ ਇੱਥੇ ਬਲਾਕ ਤਿਆਰ ਕੀਤੇ ਜਾਂਦੇ ਆ।
ਆਹ ਜਿਹਦੇ ਕੋਲ ਆਪਾਂ ਖੜੇ ਆ, ਇਹਨੂੰ ਅਸੀਂ ਕਹਿੰਦੇ ਆ ਜੀ 6 ਇੰਚੀ ਬਲੋਕ।
ਅੱਛਾ ਜੀ।
ਤੇ ਇਹਦੀ 9 ਇੰਚ ਲੰਬਾਈ ਹੈ ਇੱਧਰ ਨੂੰ ਜੀ, ਤੇ 6 ਇੰਚ ਇਹਦੀ ਇੱਧਰ ਨੂੰ ਚੌੜਾਈ ਆ ਤੇ 6 ਇੰਚ ਉਚਾਈ ਉੱਪਰ ਨੂੰ। ਲਗਭਗ ਇਹ 3.5 ਇੱਟਾਂ, 4 ਇੱਟਾਂ ਕਵਰ ਕਰ ਜਾਂਦਾ ਇੱਕ ਬਲੋਕ।
ਅੱਛਾ ਜੀ।
ਹਾਂਜੀ। ਤੇ ਦੂਜੀ ਇਹਦਾ ਬੈਨੀਫਿਟ ਇਹ ਆ ਕਿ ਜਿਵੇਂ ਕਿ ਹੁਣ ਅੱਜ ਕੱਲ੍ਹ ਆਪਾਂ ਘਰ ਬਣਾ ਰਹੇ ਆ, ਸਲਾਬੇ ਦੀ ਦਿੱਕਤ ਬਹੁਤ ਆ ਰਹੀ ਆ, ਸ਼ੌਰੇ ਦੀ ਪ੍ਰੋਬਲਮ ਆ ਰਹੀ ਆ। ਆਪਾਂ ਜਿੰਨੇ ਮਰਜ਼ੀ ਪੈਸੇ ਲਾਉਂਦੇ ਆ, 2 ਸਾਲ ਬਾਅਦ ਪ੍ਰੋਬਲਮ ਆਉਣੀ ਸ਼ੁਰੂ ਹੋ ਜਾਂਦੀ ਆ।
ਲੱਗ ਜਾਂਦੀ ਜੀ, ਬਿਲਕੁਲ।
ਇਹਨਾਂ ਦੇ ਨਾਲ ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਆਊਗੀ। ਚਾਹੇ ਆਪਾਂ ਬ੍ਰਿਕਸ ਯੂਜ਼ ਕਰਦੇ ਆ, ਚਾਹੇ ਬਲੋਕ ਯੂਜ਼ ਕਰਦੇ ਆ, ਇਹ 'ਚ ਕੋਈ ਇਦਾਂ ਦੀ ਦਿੱਕਤ ਨਹੀਂ ਹੈਗੀ। ਤੇ ਦੂਸਰਾ ਇਹ ਆ ਕਿ ਆਪਣਾ ਇਹ 'ਚ ਮਟੀਰੀਅਲ ਸੇਵ ਹੋਊਗਾ। ਜਿਵੇਂ ਪੈਸਾ ਸੇਵ ਹੋਊਗਾ, ਮਟੀਰੀਅਲ ਸੇਵ, ਜਿੱਦਾਂ ਰੇਤਾ ਯੂਜ਼ ਕਰਦੇ ਆ ਆਪਾਂ ਜਾਂ ਸੀਮੈਂਟ ਯੂਜ਼ ਕਰਦੇ ਆ, ਤੇ ਉਹ ਸਾਰਾ ਆਪਣਾ ਸੇਵ ਹੋਊਗਾ।
ਪੈਸਾ ਵੀ ਸੇਵ ਹੋਏਗਾ।